ਮੇ ਛੱਤਰ ਸਿੰਘ ਜੀ ਮੇ ਛੱਤਰ ਸਿੰਘ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਹੋਇਆ ਇਹ ਇਹ ਪੀਰ ਅਹਿਮਦ ਖਾਨ ਆਇਆ ਜੀ ਪੀਰ ਅਹਿਮਦ ਖਾਨ ਹਾਂ ਕੀ ਕਰ ਰਿਹਾ ਸੀ ਇਹ ਮਾਤਾ ਬਾਹਰ ਯਾਨੀ ਕਿ ਬਾਹਰ ਮਾਂਜਾ ਝੜੂ ਮਾਰਦੀ ਪਈ ਸੀ ਤੇ ਉਹ ਗੱਡੀ ਆਈ ਹੈ ਬੜੀ ਤੇਜ਼ ਆ ਹਾਂ ਸਕੋਰਪੀਓ ਗੱਡੀ ਹੈ ਗੱਡੀ ਦਾ ਵੀ ਪਤਾ ਲੱਗ ਗਿਆ ਤੇ ਉਹ ਯਾਨੀ ਕਿ ਉੱਦੀ ਟਪਾਤੀ 100 ਦੇ ਉੱਤੇ ਸਪੀਡ ਸੀ ਜਿਹੜੀ ਦੱਸਦੇ ਆ ਉੱਥੇ ਮੁੰਡੇ ਲਾਪਰਵਾਹੀ ਹਾਂ ਲਾਪਰਵਾਹੀ ਬਹੁਤ ਨਿਸ਼ਾਨ ਨਸ਼ੇ ਨਾਲ ਧੁੱਤ ਸੀ ਅੱਗੇ ਇੱਕ ਦਿਨ ਮੁੰਡੇ ਕਿਸੇ ਹੋਰ ਦੇ ਚੜਾ ਦੇਣ ਲੱਗਾ ਸੀ ਆਈ ਬੰਦਾ ਇੱਕ ਕੀ ਬੰਦਾ ਚਲਾ ਰਿਹਾ ਹੈ ਹਾਂ ਸਤਕੀਏ ਵਾਲੇ ਦਾ ਬੰਦਾ ਪਤਾ ਲੱਗ ਗਿਆ ਜੀ ਅਠੇ ਕੀ ਬੰਦਾ ਚਲਾ ਰਿਹਾ ਸੀ ਹਾਂਜੀ ਇੰਤੋਂ ਹੋਰ ਕਾਰਵਾਈ ਇਹਦੇ ਤੋਂ ਹੋਣੀ ਚਾਹੀਦੀ ਕਾਰਵਾਈ ਫੁੱਲ ਹੋਣੀ ਚਾਹੀਦੀ ਜੀ ਸਾਡਾ ਤਾਂ ਘਰ ਦਾ ਸੱਤਿਆ ਹੀ ਨਾਸ ਕਰ ਗਿਆ ਜੀ ਘਰ ਦੇ ਦਾ ਬੱਚਿਆਂ ਦੇ ਇਹ ਹੀ ਮਾਤਾ ਸੀ ਵਿਚਾਰੀ ਤੇ ਇਹ ਹੀ ਉਹਨਾਂ ਨੇ ਮਾਰ ਕੇ ਸੱਟ ਗਿਆ ਉਹਦੇ ਸੀਸੀਟੀਵੀ ਵੀ ਆਇਆ ਤੁਹਾਡੇ ਕੋਲ ਜਿੱਥੇ ਪਈਦਾ ਹਾਂ ਹਾਂਜੀ ਹਾਂਜੀ ਫੋਟੋ ਇਹ ਹੈਗੀਆਂ ਜੀ ਹਾਂਜੀ ਕੈਮਰੇ 'ਚ ਹੈ ਉਹ ਕਾਰਵਾਈ ਇਹਦੇ ਤੋਂ ਹਾਂਜੀ ਹਾਂਜੀ ਸਰਮਨ ਸਿੰਘ ਸਰਮਨ ਸਿੰਘ ਕਿੰਨੀ ਉਮਰ ਸੀ ਇਹਨਾਂ ਦੀ 75 ਸਾਲ ਬਜ਼ੁਰਗ ਸੀਗੀ ਹਾਂਜੀ ਕੀ ਨਾ ਬਜ਼ੁਰਗ ਦਾ ਮਰਬਾਨ ਸਕੋਰ ਮਰਬਾਨ ਸਕੋਰ ਕੀ ਹੋਇਆ ਕੀ ਹੋਣਾ ਔਰੇ ਪੂਰੇ ਜੇ ਬੈਠੇ ਨਾ ਲੋਇਆ ਸੈੱਟ ਕਰਦੇ ਪਏ ਉੱਥੇ ਆਇਆ ਗੱਡੀ ਬਹੁਤ ਤੇਜ਼ ਆਈ ਸਕਾਰਪੀਓ ਹਾਂਜੀ ਹਾਂਜੀ ਉਹਨੇ ਉੱਪਰ ਹੀ ਚੜਾ ਦਿੱਤੀ ਪਿੱਛੋਂ ਗਿਆ ਜੀ ਬਾਹਰ ਕੋਇਆ ਤੋਂ ਦੇ ਦੇ ਹਾਂਜੀ ਸਕਾਰਪੀ ਕਿੱਧਰ ਆ ਰਹੀ ਸੀ ਸਕਾਰਪੀ ਅੱਛੇ ਵਾਲੀ ਸਾਈਡ ਤੋਂ ਆ ਰਹੀ ਸੀ ਬਹੁਤ ਤੇਜ਼ ਆ ਰਹਾਰ ਜੀ ਹਾਂਜੀ ਹਾਂਜੀ ਘੱਟੋ ਘੱਟ 100 200 ਫੀਟ ਤੋਂ ਲੰਗੀ ਹੋ ਗਈ ਹਾਂ ਹਾਂ ਸਤੌਣ ਨੇ ਵਿਗੜਿਆ ਜਾਂ ਉੱਪਰ ਹੀ ਚੜਾ ਦਿੱਤੀ ਉਹਨੇ ਨਹੀਂ ਸਰ ਉੱਪਰ ਹੀ ਚੜਾ ਦਿੱਤੀ ਡੱਥ ਹੋ ਗਈ ਹਾਂਜੀ ਕਾਰਵਾਈ ਹੋਣੀ ਚਾਹੀਦੀ ਹਾਂਜੀ ਹਾਂਜੀ ਸਰ ਬ੍ਰੌਡਰੈਟ ਲੱਕੀ ਆਈ ਸੀ ਬ੍ਰੌਡਰੈਟ ਫਲੇਟ ਤਾਂ ਬੱਦੀ ਵਾਲਿਆਂ ਨੇ ਐਕਸੀਡੈਂਟ ਹੋਈ ਸੀ ਤੇ ਇਹਨਾਂ ਦੇ ਉੱਪਰ ਕਾਰ ਚੜਾ ਗਿਆ ਸੀ ਲੈਡ ਹੋ ਚੁੱਕਿਆ ਹੈ ਹਾਂਜੀ ਹਾਂਜੀ ਬ੍ਰੌਡਰੈਟਸ ਕੋਸਟ ਮਾਰਨ ਨਹੀਂ ਕੋਸਟ ਮਾਰਨ ਨਹੀਂ ਮੋਰਚੂ ਚੇਕ ਕਰਦੀ ਆ ਅਗਲੀ ਕਾਰਵਾਈ ਹਾਂਜੀ ਅਗਲੀ ਕਾਰਵਾਈ ਕੀ ਨਾ ਨਾ ਤੋਂ ਆਪ ਨੂੰ ਕੋਸਟ ਤੇ ਪਾਸ ਮੇ 70 ਸਿੰਘ ਜੀ ਮੇ 70 ਸਿੰਘ ਜੀ ਦਾ ਐਕਸੀਡੈਂਟ ਹੋਇਆ ਕਿੱਥੇ ਹੋਇਆ ਇਹ ਪੀਰ ਅਹਿਮਦ ਖਾਨ ਆਇਆ ਜੀ ਪੀਰ ਅਹਿਮਦ ਖਾਨ ਹਾਂਜੀ ਕੀ ਕਰ ਰਿਹਾ ਇਹ ਮਾਤਾ ਬਾਹਰ ਯਾਨੀ ਕਿ ਬਾਹਰ ਮਾਂਜਾ ਝੜੂ ਮਾਰਦੀ ਪਈ ਸੀ ਤੇ ਉਹ ਗੱਡੀ ਆਈ ਏ ਬੜੀ ਤੇਜ਼ ਆ ਸਕੋਰਪੀਓ ਗੱਡੀ ਏ ਗੱਡੀ ਦਾ ਵੀ ਪਤਾ ਲੱਗ ਗਿਆ ਤੇ ਉਹ ਜਾਨੀ ਕਿ ਉੱਦੀ ਟਪਾਤੀ 100 ਦੇ ਉੱਤੇ ਸਪੀਡ ਸੀ ਜਿਹੜੀ ਦੱਸਦੇ ਆ ਉੱਥੇ ਮੁੰਡੇ ਲਾਪਰਵਾਹੀ ਹਾਂ ਲਾਪਰਵਾਹੀ ਬਹੁਤ ਨਸ਼ਾ ਨਸ਼ੇ ਨਾਲ ਤੁੱਟ ਸੀ ਅੱਗੇ ਇੱਕ ਦਿਨ ਮੁੰਡੇ ਕਿਸੇ ਹੋਰ ਦੇ ਚੜਾ ਦੇਣ ਲੱਗਾ ਸੀ ਆਈ ਬੰਦਾ ਇੱਕ ਹੀ ਬੰਦਾ ਚਲਾ ਰਿਹਾ ਏ ਹਾਂ ਸਤਿਕੇ ਵਾਲੇ ਦਾ ਬੰਦਾ ਪਤਾ ਲੱਗ ਗਿਆ ਅ ਇੱਕ ਹੀ ਬੰਦਾ ਚਲਾ ਰਿਹਾ ਸੀ ਹਾਂਜੀ ਇੰਤੋਂ ਹੋਰ ਕਾਰਵਾਈ ਇਹਦੇ ਤੋਂ ਹੋਣੀ ਚਾਹੀਦੀ ਕਾਰਵਾਈ ਫੁੱਲ ਹੋਣੀ ਚਾਹੀਦੀ ਏ ਸਾਡਾ ਤਾਂ ਘਰ ਦਾ ਸੱਤਿਆ ਹੀ ਨਾਸ ਕਰ ਗਿਆ ਜੀ ਕਰਦੇ ਦਾ ਬੱਚਿਆਂ ਦੇ ਇਹੀ ਮਾਤਾ ਸੀ ਵਿਚਾਰੀ ਤੇ ਇਹੀ ਉਹਨਾਂ ਨੇ ਮਾਰ ਕੇ ਸੱਟ ਗਿਆ ਤੇ ਸੀਸੀਟੀਵੀ ਵੀ ਆਈ ਜਾਂ ਤੁਹਾਡੇ ਕੋਲ ਜਿੱਥੇ ਪਈਦਾ ਹਾਂ ਹਾਂਜੀ ਹਾਂਜੀ ਫੋਟੋ ਹੈਗੀਆਂ ਜੀ ਹਾਂਜੀ ਕੈਮਰੇ ਚ ਉਹ ਕਾਰਵਾਈ ਇਹਦੇ ਤੁਹਾਡੇ ਕੋਲ ਹਾਂਜੀ ਹਾਂਜੀ ਸਰਮਨ ਸਿੰਘ ਸਰਮ ਸਿੰਘ ਕਿੰਨੀ ਕੁ ਉਮਰ ਸੀ ਇਹਨਾਂ ਦੀ 75 ਸਾਲ ਬਜ਼ੁਰਗ ਸੀਗੀ ਹਾਂਜੀ ਕੀ ਨਾ ਬਜ਼ੁਰਗ ਦਾ ਹਰਮਨ ਚੋਰ ਹਰਮਨ ਸਕੋਰ ਕੀ ਹੋਇਆ ਕੀ ਹੁਣ ਲੋਰੇ ਪੂਰੇ ਜੇ ਬੈਠੇ ਨਾ ਲੋਇਆ ਸੈੱਟ ਕਰਦੇ ਪਏ ਉੱਥੇ ਆਇਆ ਗੱਡੀ ਬਹੁਤ ਤੇਜ਼ ਆਈ ਸਕਾਰਪੀਓ ਹਾਂਜੀ ਹਾਂਜੀ ਉਹਨੇ ਉੱਪਰ ਹੀ ਚੜਾ ਦਿੱਤੀ ਪਿੱਛੋਂ ਗਿਆ ਬਾਰ ਕੋਇਆ ਤਬ ਦੇ ਦੇ ਹਾਂਜੀ ਸਕਾਰ ਵੀ ਕਿੱਧਰ ਆ ਰਹੀ ਸੀ ਸਕਾਰ ਵੀ ਅੱਛੇ ਵਾਲੇ ਸਾਈਡ ਤੋਂ ਆ ਰਹੀ ਸੀ ਬਹੁਤ ਤੇਜ਼ ਹ्तार ਸੀ ਹਾਂਜੀ ਹਾਂਜੀ ਘੱਟ ਤੋਂ ਘੱਟ 100 150 ਦੀ ਸਪੀਡ ਤੋਂ ਲੰਗੀ ਹੋਈ ਹੈ ਹਾਂ ਹਾਂ ਸਤਲ ਨੇ ਵਿਗੜਿਆ ਜਾਂ ਉੱਪਰ ਹੀ ਚੜਾਤੀ ਉਹਨੇ ਨਹੀਂ ਸਰ ਉੱਪਰ ਹੀ ਚੜਾਤੀ ਡੱਥ ਹੋ ਗਈ ਹਾਂਜੀ ਕਾਰਵਾਈ ਹੋਣੀ ਚਾਹੀਦੀ ਸਰ ਜੀ ਆ ਰਹੀ ਸਰ ਜੋੜਦੇ ਲੱਕੇ ਆਏ ਸੀ ਬ੍ਰੌਡਰਡ ਫੇ ਕੀਤਾ ਬੱਗੀ ਵਾਲਿਆਂ ਨੇ ਐਸ ਤਰ੍ਹਾਂ ਦਾ ਐਕਸੀਡੈਂਟ ਹੋਈ ਸੀ ਤੇ ਇਹਨਾਂ ਦੇ ਉੱਪਰ ਕਾਰ ਚੜਾ ਗਿਆ डेड हो ਹੋ ਚੁੱਕਿਆ ਹੈ जी, ਹਾਂਜੀ ਬ੍ਰੋਡ ਡੈਡਸ ਹੁਣ ਪੋਸਟ ਮਾਰਟਮ ਹੈ ਪੋਸਟ ਮਾਰਟਮ ਨਹੀਂ ਮੋਰਚਰੀ ਚੈੱਕ ਕਰਦੇ ਹਾਂ ਅਗਲੀ ਕਾਰਵਾਈ ਹਾਂਜੀ ਅਗਲੀ ਕਾਰਵਾਈ ਕੀ ਲਾ